ਪੰਜਾਬ ਦੇ ਵਿੱਚ 1 ਜੂਨ ਨੂੰ ਹੋਣ ਵਾਲੀ ਚੋਣ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ ਅਤੇ ਲੁਧਿਆਣਾ ਲੋਕ ਸਭਾ ਹਲਕੇ ਦੇ ਵੱਖ-ਵੱਖ ਥਾਣਿਆਂ ਲਈ ਪੋਲਿੰਗ ਪਾਰਟੀ ਛੱਡਣ ਦੇ ਲਈ ਪ੍ਰਕਿਰਿਆ ਚੱਲ ਰਹੀ ਹੈ। ਇਸ ਮੌਕੇ ਪੋਲਿੰਗ ਸਟਾਫ ਨੂੰ ਮਿਲਣ ਲਈ ਪਹੁੰਚੇ ਜ਼ਿਲ੍ਹਾ ਚੋਣ ਅਫਸਰ ਅਤੇ ਡਿਪਟੀ ਕਮਿਸ਼ਨਰ ਲੁਧਿਆਣਾ ਸਾਕਸ਼ੀ ਸਾਹਨੀ ਨੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਨਿਰਪੱਖ ਅਤੇ ਆਜ਼ਾਦ ਚੋਣ ਕਰਵਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ। ਇਸ ਦੌਰਾਨ ਅੱਜ ਪੋਲਿੰਗ ਸਟਾਫ ਵੱਖ-ਵੱਖ ਥਾਣਿਆਂ ਲਈ ਰਵਾਨਾ ਹੋ ਗਿਆ। ਸੁਰੱਖਿਆ ਦੇ ਵੀ ਸਖਤ ਪ੍ਰਬੰਧ ਕੀਤੇ ਗਏ ਹਨ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਚੋਣ ਪ੍ਰਕਿਰਿਆ ਲਈ ਵੱਧ ਚੜ੍ਹ ਕੇ ਹਿੱਸਾ ਲੈਣ।
ਕਿ ਅੱਜ ਅਸੀਂ ਨਾ ਇੱਕ ਡਿਸਪੈਚ ਸੈਂਟਰ ਤੇ ਖੜੇ ਹਾਂ, ਜਿੱਥੇ ਆਪਣੀ ਜਿੰਨੀ ਪਾਰਟੀਆਂ ਹੈਗੀਆਂ ਨੇ, ਉਹ ਅੱਜ ਡਿਸਪੈਚ ਹੋ ਰਹੀਆਂ ਨੇ। ਸਾਡੇ ਲੁਧਿਆਣੇ ਪੀਸੀ ਦੇ ਵਿੱਚ 9 ਹਲਕੇ ਹੈਗੇ ਹੈ। ਸਾਰੀ ਹੀ ਜਿਹੜੀ ਪੋਲਿੰਗ ਪਾਰਟੀਆਂ ਹੈ, ਜਿਨ੍ਹਾਂ ਨੇ ਇਲੈਕਸ਼ਨ ਕਰਾਣੀ ਹੈ, ਉਹ ਅੱਜ ਆਪਣੇ ਬੂਥਾਂ ਤੇ ਪਹੁੰਚ ਜਾਣਗੀਆਂ। ਸਾਡੇ 1843 ਜਿਹੜੇ ਬੂਥ ਨੇ, ਉੱਥੇ ਪਹੁੰਚ ਜਾਣਗੀਆਂ। ਤੇ ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦੀ, ਚਲੋ ਇਹ ਤਾਂ ਪੋਲਿੰਗ ਸਟਾਫ ਹੋ ਗਿਆ, ਇਸ ਤੋਂ ਇਲਾਵਾ ਜਿੰਨਾ ਸਾਰਾ ਆਪਣਾ ਵੋਲੰਟੀਅਰਸ ਹੈ, ਕਿਸੇ ਨੇ ਵੀਲ ਚੇਅਰ ਤੇ ਡਿਊਟੀ ਦੇਣੀ ਹੈ, ਕਿਸੇ ਨੇ ਹਾਈਡਰੇਸ਼ਨ ਸਟੇਸ਼ਨ ਤੇ ਡਿਊਟੀ ਦੇਣੀ ਹੈ, ਕਿ ਪਾਣੀ ਪਿਲਾਣਾ ਹੈ, ਗੁਲਾਬ ਸ਼ਰਬਤ ਪਿਲਾਣਾ ਹੈ, ਸਾਰਾ ਸਟਾਫ ਜੇ ਮੈਂ ਕਾਊਂਟ ਕਰਦੀ ਹਾਂ ਤਾਂ ਸਾਡਾ ਐਟਲੀਸਟ 25,000 ਜਣਾ ਤੁਹਾਡੇ ਮਤਦਾਨ ਤੁਸੀਂ ਸੇਫਲੀ ਦੇ ਸਕੋ, ਉਹਦੇ ਲਈ ਲੱਗਿਆ ਹੋਇਆ, ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਿਹਾ ਹੈ। ਹੁਣ ਸਿਰਫ ਤੁਹਾਡੀ ਹੀ ਉਡੀਕ ਹੈ ਕਿ ਤੁਸੀਂ 1 ਜੂਨ ਨੂੰ, ਜੋ ਕਿ ਕੱਲ੍ਹ ਹੈ, ਸਵੇਰੇ ਸਵੇਰੇ 7 ਵਜੇ ਆ ਕੇ ਆਪਣਾ ਮਤਦਾਨ ਜ਼ਰੂਰ ਪਾਇਓ। ਜਿਹੜਾ ਮਤਦਾਨ ਤੁਸੀਂ ਪਾ ਰਹੇ ਹੋ, ਤੁਸੀਂ ਕਿਸੇ ਦੇ ਭੈ ਦੇ ਵਿੱਚ ਜਾਂ ਡਰ ਦੇ ਵਿੱਚ, ਡਰਾਵੇ ਦੇ ਵਿੱਚ, ਲਾਲਚ ਦੇ ਵਿੱਚ ਆ ਕੇ ਨਾ ਪਾਇਓ। ਸਾਡੀ ਜਿਹੜੀ ਪ੍ਰੋਟੋਕਾਲ ਹੈ 48 ਆਵਰਸ, 72 ਆਵਰਸ, ਅਸੀਂ ਆਲਰੇਡੀ ਪੂਰੀ ਕਰ ਰਹੇ ਹਾਂ। ਅੱਜ 24 ਘੰਟੇ ਸਾਡੇ ਸ਼ੁਰੂ ਹੋ ਜਾਣਗੇ ਤੇ ਅਸੀਂ ਡਰੋਨ ਰਾਹੀਂ ਵੀ ਸਰਵੇਲੈਂਸ ਕਰ ਰਹੇ ਹਾਂ ਕਿ ਕਿਸੇ ਤਰੀਕੇ ਦੀ ਵੀ ਕੋਈ ਵੰਡ ਜੋ ਕਿ ਇਲੀਗਲ ਕਿਸੇ ਕੈਸ਼, ਡਰੱਗਸ ਜਾਂ ਕਿਸੇ ਵੀ ਤਰੀਕੇ ਦੀ ਫਰੀਬੀਜ਼, ਲਿਕਰ, ਟੋਕਨਸ ਇੱਦਾਂ ਦੀ ਨਾ ਹੋਵੇ। ਅਸੀਂ ਸਪੈਸ਼ਲ ਪੈਟਰੋਲਿੰਗ ਕਰ ਰਹੇ ਹਾਂ। ਕੱਲ੍ਹ ਵੀ ਅਸੀਂ ਸੀਪੀ ਸਾਹਿਬ ਦੇ ਨਾਲ ਮਿਲ ਕੇ ਫਲੈਗ ਮਾਰਚ ਕੱਢੀ ਸੀਗੀ। ਅੱਜ ਵੀ ਡਰੋਨ ਸਰਵੇਲੈਂਸ ਸਾਡੀ ਕੁਝ ਏਰੀਆਜ਼ ਦੇ ਵਿੱਚ ਚੱਲ ਰਹੀ ਹੈਗੀ ਹੈ। ਜਿਹੜੀ ਚੋਣ ਪ੍ਰਚਾਰ ਦਾ ਟਾਈਮ ਹੈ, ਉਹ ਕੱਲ੍ਹ ਸ਼ਾਮ 6 ਵਜੇ ਤੱਕ ਦਾ ਸੀਗਾ ਤੇ ਉਹ ਖਤਮ ਹੋ ਚੁੱਕਿਆ ਹੈਗਾ। ਤੇ ਸਾਡੀ ਐਫਐਸਟੀਆਂ ਨੇ ਦੋ ਥਾਵਾਂ ਤੇ ਸਖਤ ਐਕਸ਼ਨ ਲਿੱਤੀ ਹੈ, ਜਿੱਥੇ ਚੋਣ ਪ੍ਰਚਾਰ ਦਾ ਸਮਾਂ ਕਿਸੇ ਨੇ ਲੰਘਾਇਆ ਸੀ, ਕਿਸੇ ਪਾਰਟੀਆਂ ਨੇ, ਉਹਨਾਂ ਤੇ ਸਖਤ ਕਾਰਵਾਈ ਆਲਰੇਡੀ ਹੋ ਚੁੱਕੀ ਹੈ। ਮੈਂ ਸਾਰੀ ਹੀ ਪੋਲੀਟੀਕਲ ਪਾਰਟੀਆਂ ਤੇ ਜਿਹੜੇ ਆਪਣੇ ਰੈਕਗਨਾਈਜ਼ ਪਾਰਟੀਆਂ ਨੇ ਜਾਂ ਰਜਿਸਟਰਡ ਆਪਣੇ ਪਾਰਟੀਆਂ ਹੈਗੀਆਂ ਜਾਂ ਆਪਣੇ ਜਿਹੜੇ ਕੈਂਡੀਡੇਟਸ ਨੇ, ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਭਾਰਤ ਦੇ ਵਿੱਚ ਸਭ ਤੋਂ ਵੱਧ ਹੈ, I think 43 ਜਿਹੜੇ ਸਾਡੇ ਹੈਗੇ ਆ, ਸਭ ਤੋਂ ਵੱਧ ਹੈਗੇ ਆ ਪੂਰੇ ਭਾਰਤ ਦੇ ਵਿੱਚ। ਸੋ ਸਾਰਿਆਂ ਨੂੰ ਮੈਂ ਆਲਰੇਡੀ ਸੈਂਸਿਟਾਈਜ਼ ਕਰ ਚੁੱਕੀ ਹਾਂ ਕਿ ਇਸ ਦੌਰਾਨ ਜਿਹੜਾ ਕੋਈ ਚੋਣ ਪ੍ਰਚਾਰ ਨਹੀਂ ਚੱਲ ਸਕਦਾ। ਮੀਡੀਆ ਨੂੰ ਵੀ ਮੈਂ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਮੀਡੀਆ ਲਈ ਵੀ ਐਗਜ਼ਿਟ ਪੋਲ ਤੇ ਓਪੀਨੀਅਨ ਪੋਲ ਦਾ ਜਿਹੜਾ ਹੈਗਾ ਹੈ, ਉਹਦੀ ਪਾਬੰਦੀ ਹੈਗੀ ਹੈ, ਉਹ ਵੀ ਤੁਸੀਂ ਕਾਈਂਡਲੀ ਕੰਪਲਾਈ ਕਰਿਓ। ਤੇ ਸਾਰਿਆਂ ਨੂੰ ਮੈਂ ਦੁਬਾਰਾ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦੀ ਹਾਂ ਕਿ 1 ਜੂਨ ਕੱਲ੍ਹ 7 ਵਜੇ ਆਪਣੇ ਪੋਲਿੰਗ ਬੂਥਸ ਤੇ ਜ਼ਰੂਰ ਪਹੁੰਚੋ। ਅਸੀਂ ਸਰਪ੍ਰਾਈਜ਼ ਗਿਫਟਸ ਵੀ ਦੇ ਰਹੇ ਹਾਂ, ਜਿਹੜੇ ਪਹਿਲਾਂ 100 ਵੋਟਰਸ ਆਉਂਦੇ ਆ ਸਾਡੇ ਕੋਲ ਤੇ ਜਿਹੜੇ ਫਸਟ ਟਾਈਮ ਵੋਟਰਸ ਹੈ, ਉਹਨਾਂ ਨੂੰ ਵੀ ਗਿਫਟਸ ਮਿਲ ਰਹੇ ਹੈਗੇ ਹੈ। ਬਟ ਤੁਸੀਂ ਗਿਫਟਸ ਦੇ ਬੇਸਿਸ ਤੇ ਨਾ VOTING ਕਰੋ। ਅਗੇਨ ਮੈਂ ਕਹਿ ਰਹੀ ਹਾਂ ਕਿ ਤੁਸੀਂ ਜਿਹੜਾ ਆਪਣਾ ਮਤਦਾਨ ਹੈ ਤੁਹਾਡਾ, ਤੁਸੀਂ ਇੱਕ ਜ਼ਿਲ੍ਹੇ ਨੂੰ ਬਿਲੋਂਗ ਕਰ ਰਹੇ ਹੋ ਜਿੱਥੇ ਉਹ ਜ਼ਿਲ੍ਹਾ ਹੈ ਮਹਾਨ ਜ਼ਿਲ੍ਹਾ, ਜਿੱਥੇ ਮਹਾਨ ਫਰੀਡਮ ਫਾਈਟਰਸ ਨੇ ਜਨਮ ਦਿੱਤਾ, ਤੇ ਅਸੀਂ ਉਹਨਾਂ ਕਰਕੇ ਅੱਜ ਅਸੀਂ ਆਪਣੀ ਡੈਮੋਕ੍ਰੇਸੀ ਦਾ ਆਨੰਦ ਉਠਾ ਰਹੇ ਹਾਂ, ਤੇ ਅਸੀਂ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਆਪਣਾ ਜ਼ਰੂਰ ਆਪਣਾ ਵੋਟ ਦਈਏ, ਆਪਣੀ ਰਿਸਪੌਂਸਿਬਿਲਿਟੀ ਰਾਈਟ ਨਿਭਾਈਏ।
ਮੈਡਮ, ਕਿੰਨੇ ਕਿੰਨੇ ਸੈਂਸਿਟਿਵ ਲੁਧਿਆਣੇ ਵਿੱਚ ਬੂਥ ਹੈ ਔਰ ਕਿੰਨੇ?
ਸਾਡੇ ਕੋਲ 150 ਲੋਕੇਸ਼ਨਸ ਹੈਗੀਆਂ ਜਿਨ੍ਹਾਂ ਨੂੰ ਅਸੀਂ ਸੈਂਸਿਟਿਵ, ਆਪਾਂ ਕ੍ਰਿਟੀਕਲ ਜਿਹੜੀ ਮੰਨਦੇ ਹੈਗੇ ਹਾਂ। ਸਾਡੇ ਕੋਲ 13 ਪਲੱਸ 5 ਕੰਪਨੀਆਂ ਜਿਹੜੀਆਂ ਹੈਗੀਆਂ CAPF ਦੀ ਆ ਚੁੱਕੀਆਂ ਹੈਗੀਆਂ, ਜੋ ਕਿ ਇਹਨਾਂ ਬੂਥਾਂ ਤੇ ਪੋਸਟਡ ਹੋਣਗੀਆਂ, ਤੇ ਸਾਰੇ 100% ਜਿਹੜੇ ਬੂਥ ਨੇ ਉੱਥੇ ਵੈਬਕਾਸਟਿੰਗ, ਲਾਈਵ ਵੈਬਕਾਸਟਿੰਗ ਹੋਏਗੀ। ਇਹਨਾਂ ਬੂਥਾਂ ਤੇ ਜਿਹੜੇ ਅਸੀਂ ਕ੍ਰਿਟੀਕਲ ਮੰਨਦੇ, ਉੱਥੇ ਅਸੀਂ ਮਾਈਕਰੋ ਆਬਜ਼ਰਵਰਸ ਵੀ ਭੇਜਦੇ ਹਾਂ, ਉਹ ਸਪੈਸ਼ਲ ਨਿਗਾਹ ਰੱਖਦੇ ਹੈ ਕਿ ਕੋਈ ਇਹੋ ਜਿਹੀ ਕੋਈ ਸਸਪੀਸ਼ੀਅਸ ਐਕਟੀਵਿਟੀ ਨਾ ਚੱਲ ਰਹੀ ਹੋਵੇ। ਮੈਂ ਇੱਕ ਇਹ ਗੱਲ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਬੂਥਸ ਹੈ ਉਹ ਹਰੇਕ ਪਾਰਟੀ ਸੈਟਅਪ ਕਰ ਸਕਦੀ ਹੈ ਬਾਹਰ, ਲੇਕਿਨ 200 ਮੀਟਰ ਦੇ ਰੇਡੀਅਸ ਦੇ ਬਾਹਰ ਆਪਣੇ ਇੱਕ ਬੂਥ ਸੈਟਅਪ ਕਰ ਸਕਦੀ ਹੈ। ਤਾਂ ਉਹ ਜਿਹੜੀ ਹੈ ਕੋਈ ਕਿਸੇ ਨੂੰ ਪਰਮਿਸ਼ਨਸ ਦੀ ਲੋੜ ਹੈ, ਉਹ ਸਾਡੇ ਕੋਲ ਆ ਸਕਦੇ ਫੈਸਿਲਿਟੇਸ਼ਨ ਲਈ, ਲੇਕਿਨ 200 ਮੀਟਰ ਦੇ ਅੰਦਰ ਕਿਸੇ ਤਰੀਕੇ ਦਾ ਚੋਣ ਪ੍ਰਚਾਰ ਨਹੀਂ ਚੱਲ ਸਕਦਾ।
ਫਰੰਟ ਵੈਸਟ ਹੈ ਜੀ ਲੁਧਿਆਣਾ, ਪਾਰਟੀਆਂ ਪੂਰੀਆਂ ਹੋ ਰਹੀਆਂ ਨੇ। ਥੋੜੀ ਦੇਰ ਚ ਆਪਾਂ ਇਹਨਾਂ ਨੂੰ ਰਵਾਨਾ ਕਰਨਾ ਸ਼ੁਰੂ ਕਰ ਦਾਂਗੇ। ਲੰਗਰ ਦਾ ਇੰਤਜ਼ਾਮ ਹੈ, ਬੱਸਾਂ ਦਾ ਇੰਤਜ਼ਾਮ ਹੈ ਪ੍ਰੋਪਰ। ਸਾਡੇ ਜਿਹੜੇ ਸਾਡੇ 192 ਬੂਥ ਹੈ, ਬਿਲਕੁਲ ਸੈੱਟ ਨੇ ਜੀ। ਬੜੇ ਵਧੀਆ ਤਰੀਕੇ ਨਾਲ ਵੋਟ ਪਾਵਾਂਗੇ। ਸਾਰਿਆਂ ਨੂੰ ਬੇਨਤੀ ਹੈ ਜੀ, ਹੁੰਮ ਹੁਮਾ ਕੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰੋ।
ਸਰ, ਕਿੰਨੇ ਕਿੰਨੇ ਕੁ ਟੋਟਲ ਪੋਲਿੰਗ ਸਟੇਸ਼ਨ ਤੁਹਾਡੇ ਹੈਗੇ?
192 ਜੀ ਸਾਡੇ, 192।
192। ਤੇ ਕਿੰਨੇ ਸਰ ਸਟਾਫ, ਪੋਲਿੰਗ ਸਟਾਫ ਰੱਖਿਆ ਗਿਆ ਸਰ ਇਸ ਟਾਈਮ?
ਤੁਹਾਨੂੰ ਤਕਰੀਬਨ ਲਾ ਲਓ ਜੀ 4 ਤੋਂ ਲੈ ਕੇ 5 ਤੱਕ ਪਾਰਟੀ ਜਿਹੜੀ ਹੁੰਦੀ ਹੈ। ਜਿੱਥੇ ਬੂਥ ਵੱਡਾ ਹੋਵੇ ਪੋਪੂਲੇਸ਼ਨ ਦਾ, ਉਹ 5, ਅਦਰਵਾਈਜ਼ 4 ਦੀ ਜਿਹੜੀ ਪਾਰਟੀ ਹੋ ਜਾ ਰਹੀ ਹੈ ਜੀ।
ਠੀਕ ਹੈ, ਤੇ ਲੋਕਾਂ ਨੂੰ ਤੁਹਾਨੂੰ ਕੀ ਅਪੀਲ ਹੈ ਸਰ ਤੁਹਾਡੇ?
ਵੋਟਾਂ ਪਾਓ ਜੀ, ਅਜੇ ਤਾਂ ਮੌਕਾ ਮਿਲਿਆ ਸਾਨੂੰ 5 ਸਾਲ ਬਾਅਦ, ਵੋਟਾਂ ਪੈਣੀਆਂ ਚਾਹੀਦੀਆਂ ਵੱਧ ਤੋਂ ਵੱਧ। ਪੂਰਾ ਜੀ ਪ੍ਰੋਪਰ ਸਾਰਾ ਪਾਣੀ ਦਾ, ਰੋਟੀ ਦਾ, ਈਵਨ ਆਪਾਂ ਸ਼ਰਬਤ ਦਾ, ਰੂਹ ਅਫਜ਼ਾ ਦਾ ਇੰਤਜ਼ਾਮ ਵੀ ਕੀਤਾ ਲੋਕਾਂ ਵਾਸਤੇ। ਤੇ ਸਾਰਿਆਂ ਨੂੰ ਬੇਨਤੀ ਹੈ ਜੀ, ਪਲੀਜ਼ ਮੋਸਟ welcome ਜੀ।
ਇਸ ਤਰ੍ਹਾਂ ਗਰਮੀ ਸਰ ਕਾਫੀ ਹੈਗੀ, ਕੁਛ ਲੈ ਕੇ ਇਸ ਨੂੰ ਲੈ ਕੇ ਕੁਛ ਇੰਤਜ਼ਾਮ, ਸਪੈਸ਼ਲ ਸਪੈਸ਼ਲ ਇੰਤਜ਼ਾਮ ਕੀਤੇ ਗਏ?
ਬੂਥਾਂ ਦੇ ਉੱਤੇ ਕੋਈ ਖਾਸ ਇੰਤਜ਼ਾਮ?
ਮੈਂ ਕਹੂੰਗਾ ਜੀ ਸਾਰਿਆਂ ਨੂੰ ਥੋੜਾ ਜਿਹਾ ਸਵੇਰੇ ਆ ਜਾਓ, 7 ਵਜੇ ਤੋਂ ਲੈ ਕੇ 10 ਵਜੇ ਤੱਕ, that will be a better idea. Otherwise ਤਾਂ ਐਵਰੀਬਾਡੀ is welcome, ਲੇਕਿਨ ਥੋੜਾ ਜਿਹਾ ਸਵੇਰੇ ਹੋ ਜਾਵੇ ਤਾਂ ਘੱਟ ਗਰਮੀ 'ਚ ਆਪਾਂ ਵੋਟਾਂ ਉਹ ਪਾ ਕੇ ਘਰਾਂ ਨੂੰ ਜਾ ਸਕਦੇ ਹਾਂ।
ਸਰ, ਕੀ ਖਾਸ ਗਾਈਡਲਾਈਨਸ ਕੁਝ ਜਾਰੀ ਕੀਤੀਆਂ ਗਈਆਂ ਨੇ ਬਜ਼ੁਰਗਾਂ ਦੇ ਲਈ ਜਾਂ ਜਿਹੜੇ ਅਪਾਹਜ ਹੈਗੇ ਨੇ ਉਹਨਾਂ ਦੇ ਲਈ?
ਜਿਹੜਾ ਤਾਂ ਅਪਾਹਜ ਆ, ਉਹਨਾਂ ਲਈ ਆਪਾਂ ਵੀਲ ਚੇਅਰ ਤੇ ਰੈਂਪ ਦਾ ਇੰਤਜ਼ਾਮ ਆਲਰੇਡੀ ਕਰ ਚੁੱਕੇ ਹਾਂ। ਜਿਹੜੇ 85 ਸਾਲ ਤੋਂ ਬਜ਼ੁਰਗ ਉੱਪਰ ਸਨ, ਉਹਨਾਂ ਨੇ ਘਰੋਂ ਘਰੀ ਵੋਟਾਂ ਪਾਈਆਂ ਨੇ। ਕੁਝ ਰਹਿ ਵੀ ਗਏ ਹੋਣਗੇ, ਲੇਕਿਨ ਮੋਸਟਲੀ ਆਪਾਂ ਭੁਗਤਾ ਲਏ ਆ। ਤੇ ਉਹਦੇ ਲਈ ਜੇ ਕੋਈ ਬਜ਼ੁਰਗ ਆਉਂਦਾ ਹੈ ਤੇ ਆਪਾਂ ਵਲੰਟੀਅਰ ਲਗਾਏ ਆ, ਆਪਾਂ ਆਪਣੀਆਂ ਟੀਮਾਂ ਲਗਾਈਆਂ ਨੇ, ਆਪਾਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ।